ਜਵਾਈ ਚਾਵਾਂ ਨਾਲ ਆਇਆ ਸਹੁਰੇ ਘਰ, ਪਰ ਸਵੇਰੇ ਜਾਗਿਆ ਤਾਂ ਉੱਡ ਗਏ ਹੋਸ਼। ਘਰ ਦੇ ਬਾਹਰ ਲੱਗੀ ਕਾਰ ਚੋਰੀ ਕਰਕੇ ਲੈ ਗਏ ਚੋਰ, ਘਟਨਾ ਦੀ ਸੀਸੀਟੀਵੀ ਵੀ ਆਈ ਸਾਹਮਣੇ। ਬਟਾਲਾ ਵਿਖੇ ਕਾਰ ਚੋਰਾਂ ਵੱਲੋਂ ਲਗਾਤਾਰ ਕਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬੀਤੇ ਦਿਨੀ ਰਾਤ ਦੋ ਵਜੇ ਦੇ ਕਰੀਬ ਸ਼ਹਿਰ ਦੇ ਇੱਕ ਪੋਸ਼ ਇਲਾਕੇ ਵਿੱਚੋਂ ਇੱਕ ਕਾਰ ਤੇ ਆਏ ਕੁਝ ਚੋਰਾਂ ਵੱਲੋਂ ਕਾਰ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇੱਕ ਹੋਰ ਰਿਹਾਇਸ਼ੀ ਇਲਾਕੇ ਪੂਰੀਆ ਮੁਹੱਲੇ ਵਿਖੇ ਕਾਰ ਚੋਰੀ ਦੀ ਘਟਨਾ ਵਾਪਰੀ ਹੈ। ਜੈਨ ਕਾਰ ਤੇ ਆਏ ਕੁਝ ਚੋਰਾਂ ਵੱਲੋਂ ਘਰ ਦੇ ਬਾਹਰ ਲੱਗੀ ਸ਼ੈਰੋਲੈਟ ਬੀਟ ਕਾਰ ਚੋਰੀ ਕਰ ਲਈ ਗਈ। ਕਾਰ ਮਾਲਕ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਆਪਣੀ ਪਤਨੀ ਨੂੰ ਆਪਣੇ ਸਹੁਰੇ ਘਰ ਛੱਡਣ ਆਇਆ ਸੀ। ਕਾਰ ਚੋਰੀ ਦੀ ਇਸ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਜੈਨ ਕਾਰ ਤੇ ਆਏ ਕੁਝ ਚੋਰ ਸਵੇਰੇ ਲਗਭਗ ਪੌਣੇ ਚਾਰ ਵਜੇ ਕਾਰ ਚੋਰੀ ਕਰਕੇ ਲੈ ਜਾਂਦੇ ਨਜ਼ਰ ਆ ਰਹੇ ਹਨ। ਜਾਣਕਾਰੀ ਦਿੰਦਿਆਂ ਕਾਰ ਮਾਲਕ ਮਨਿੰਦਰ ਸਿੰਘ ਨੇ ਦੱਸਿਆ ਕਿ ਉਹ ਅੰਮ੍ਰਿਤਸਰ ਦਾ ਹਾਲੇ ਰਹਿੰਦਾ ਹੈ ਤੇ ਆਪਣੀ ਵਹੁਟੀ ਨੂੰ ਆਪਣੇ ਸਹੁਰੇ ਘਰ ਛੱਡਣ ਆਪਣੀ ਕਾਰ ਤੇ ਬਟਾਲਾ ਆਇਆ ਸੀ। ਸਵੇਰੇ ਤੜਕਸਾਰ ਉਸ ਦੀ ਸਾਸੂ ਮਾਂ ਦੀ ਨਜ਼ਰ ਬਾਹਰ ਪਈ ਤਾਂ ਉਸਨੇ ਵੇਖਿਆ ਕਿ ਕਾਰ ਬਾਹਰ ਨਹੀਂ ਸੀ। ਜਦੋਂ ਉਸ ਦੀ ਸਾਸੂ ਮਾਂ ਨੇ ਉਸ ਨੂੰ ਦੱਸਿਆ ਤਾਂ ਉਸਨੇ ਬਾਹਰ ਆ ਕੇ ਚੰਗੀ ਤਰ੍ਹਾਂ ਵੇਖਿਆ, ਪਰ ਕਾਰ ਨਹੀਂ ਮਿਲੀ। ਜਦੋਂ ਨੇੜੇ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਲੱਗਿਆ ਕਿ ਰਾਤ ਤਿੰਨ ਵੱਜ ਕੇ ਚਾਲੀ ਮਿੰਟ ਤੇ ਜੈਨ ਕਾਰ ਤੇ ਕੁਝ ਚੋਰ ਆਏ ਅਤੇ ਲਗਭਗ ਦਸ ਮਿੰਟ ਵਿੱਚ ਉਸ ਦੀ ਕਾਰ ਖੋਲ੍ਹ ਕੇ ਚੋਰੀ ਕਰਕੇ ਫਰਾਰ ਹੋ ਗਏ। ਉਸ ਨੇ ਦੱਸਿਆ ਕਿ ਕਾਰ ਚੋਰੀ ਦੀ ਸੂਚਨਾ ਪੁਲਿਸ ਕੰਟਰੋਲ ਰੂਮ ਦਿੱਤੀ ਗਈ ਸੀ, ਜਿੱਥੋਂ ਪੁਲਿਸ ਮੁਲਾਜ਼ਮਾਂ ਵੱਲੋਂ ਆ ਕੇ ਉਸ ਦੀ ਸ਼ਿਕਾਇਤ ਲੈ ਲਈ ਗਈ ਹੈ।
ਦੀ ਗੱਲ ਤਿੰਨ ਉਨਤਾਲੀ ਤੇ ਤੁਹਾਡੀ ਗੱਡੀ ਗਾਇਬ ਹੋ ਗਈ ਜੀ।
ਸਰ, ਪਤਾ ਕਿੱਦਾਂ ਲੱਗਾ ਤੁਹਾਨੂੰ?
ਸਰ, ਉਹ ਸਾਸੂ ਮਾਂ ਉੱਠੇ ਸੀ ਸਵੇਰੇ ਤੇ ਉੱਠ ਕੇ ਉਹ ਵਾਸ਼ਰੂਮ ਗਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਗੱਡੀ ਕਿੱਥੇ ਲਗਾਈ?
ਹਾਂਜੀ।
ਤੇ ਮੈਂ ਕਿਹਾ ਗੱਡੀ ਦੇ ਸਾਹਮਣੇ ਗੱਡੀ ਉੱਧਰ ਲਗਾਇਆ ਹੋਇਆ। ਮੈਂ ਕਿਹਾ ਨਹੀਂ, ਮੈਂ ਸਾਹਮਣੇ ਲਗਾਈ ਹੈ। ਤੇ ਕਹਿੰਦੇ ਉੱਠ ਕੇ ਵੇਖ, ਗੱਡੀ ਤਾਂ ਹੈ ਨਹੀਂ। ਫਿਰ ਮੈਂ ਸੌ ਨੰਬਰ 'ਤੇ ਕਾਲ ਵਗੈਰਾ ਕੀਤੀ, ਉਹਨਾਂ ਨੂੰ ਕੰਪਲੇਂਟ ਦਿੱਤੀ।
ਆਏ ਤੇ ਅੰਮ੍ਰਿਤਸਰੋਂ?
ਅੰਮ੍ਰਿਤਸਰੋਂ ਆਇਆ ਸਰ, ਮੈਂ ਰਾਤ ਦਾ ਆਇਆ, ਸਾਢੇ ਕੁ ਸੱਤ ਵਜੇ ਪਹੁੰਚਿਆ, ਮੈਂ ਛੇ ਕੁ ਵਜੇ ਤੁਰਿਆ ਉੱਥੋਂ।
ਵਗੈਰਾ ਕੀਤੀ ਤੁਸੀਂ ਸਵੇਰੇ?
ਫਿਰ ਮੈਂ ਕੰਪਲੇਂਟ ਕੀਤੀ ਪੁਲਿਸ ਨੂੰ। ਮੇਰੇ ਕੋਲ ਆ, ਉਹ ਵੀ ਮੈਂ ਲੈ ਕੇ ਆਇਆ ਕੱਢ ਕੇ ਰਾਤ ਨੂੰ। ਮੇਰੇ ਦਿਮਾਗ 'ਚ ਆ ਗਿਆ, ਮੈਂ ਕਿਹਾ ਚੱਲ ਗੱਡੀ ਬਾਹਰ ਲੱਗੀ ਹੈ, ਕਾਗਜ਼ ਮੈਂ ਲੈ ਆਉਣਾ। ਤੇ ਕਾਗਜ਼ ਇੱਕ ਅਥਾਰਟੀ ਹੁੰਦੀ ਕੋਈ ਚੀਜ਼ ਦੀ, ਤੇ ਮੈਨੂੰ ਥੋੜ੍ਹਾ ਪਤਾ ਸੀ ਕਿ ਗੱਡੀ ਚੋਰੀ ਹੋ ਜਾਣੀ।
ਭਾਜੀ, ਕੀ ਨਾਮ ਤੁਹਾਡਾ?
ਮਨਿੰਦਰ ਸਿੰਘ।
ਕੀ ਘਟਨਾ ਹੋਈ ਰਾਤੀ ਤੁਹਾਡੇ ਨਾਲ?
ਰਾਤੀ ਸਰ ਮੈਂ ਅੰਮ੍ਰਿਤਸਰ ਤੋਂ ਆਇਆ ਅਤੇ ਮੈਂ ਆਪਣੀ ਵਾਈਫ ਨੂੰ ਉੱਥੇ ਸਹੁਰੇ ਆਪਣੇ ਛੱਡਣ ਆਇਆ ਹਾਂ ਅਤੇ ਆਇਆ ਅਤੇ ਮੈਂ ਗੱਡੀ ਲਗਾ ਕੇ ਆਪਣਾ ਸਮਾਨ ਸਮੂਨ ਕੱਢ ਕੇ ਰਾਤੀ ਅਤੇ ਮੈਨੂੰ ਕਾਗਜ਼ਾਂ ਦਾ ਯਾਦ ਭੁੱਲ ਗਿਆ ਸੀ ਅਤੇ ਮੈਂ ਕਾਗਜ਼ ਰਾਤੀ ਜਾ ਕੇ ਰਾਤ ਨੂੰ ਲੈ ਕੇ ਆਇਆ ਕੋਈ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ। ਮੈਂ ਕਿਹਾ ਚੱਲ ਕਾਗਜ਼ ਉੱਪਰ ਰੱਖ ਲੈਂਦੇ ਹਾਂ ਅਤੇ ਸਵੇਰੇ ਸਾਸੂ ਮਾਂ ਉੱਠੇ ਕੋਈ ਪੰਜ ਸਵਾ ਪੰਜ ਵਜੇ ਵਾਸ਼ਰੂਮ ਲਈ ਅਤੇ ਉਹ ਗਏ ਅਤੇ ਮੈਨੂੰ ਕਹਿ ਰਹੇ ਗੱਡੀ ਕਿੱਥੇ ਲਗਾਈ? ਮੈਂ ਕਿਹਾ ਗੱਡੀ ਤਾਂ ਮੰਮੀ ਸਾਹਮਣੇ। ਕਹਿੰਦੇ ਸਾਹਮਣੇ ਤਾਂ ਹੈ ਕੁਛ ਨਹੀਂ, ਤੂੰ ਜਾ ਕੇ ਦੇਖ ਕੇ ਆ। ਗੱਡੀ ਦੇਖੀ ਤਾਂ ਸਰ ਗੱਡੀ ਨਹੀਂ ਹੈਗੀ।
ਕਿਹੜੀ ਗੱਡੀ ਸੀ?
ਗੱਡੀ ਸਰ ਸ਼ੈਵਰਲੈਟ ਬੀਟ ਹੈਗੀ ਜੀ, ਦੋ ਹਜ਼ਾਰ ਸੋਲਾਂ ਮਾਡਲ, ਡੀਜ਼ਲ ਗੱਡੀ।
ਕਿੰਨੇ ਵਜੇ ਲਾਈ ਹੈ ਤੁਸੀਂ?
ਮੈਂ ਤਾਂ ਸਰ ਲਾਤੀ ਸਵਾ ਕੁ ਸੱਤ, ਸਾਢੇ ਸੱਤ ਵਜੇ ਆਇਆ ਮੈਂ ਅੰਮ੍ਰਿਤਸਰੋਂ ਆ ਕੇ ਮੈਂ ਡਾਇਰੈਕਟ ਇੱਥੇ ਲਾਤੀ। ਸਮਾਨ ਸਮੂਨ ਕੱਢਿਆ ਮੈਂ, ਦੋ ਤਿੰਨ ਵਾਰੀ ਗਿਆ ਵਾਂ ਅਤੇ ਸਮਾਨ ਸਮੂਨ ਕੱਢਿਆ ਮੈਂ, ਸਮਾਨ ਕੱਢ ਕੇ ਲਿਆਇਆ।
ਗੱਡੀ ਦਾ ਨੰਬਰ ਨੰਬਰ ਕੀ?
P B zero two D A ਅਠੱਤਰ ਚੌਂਤੀ।
ਸਰ, ਕੋਈ ਸੀਸੀਟੀਵੀ ਉਹਦੀ ਵੀਡੀਓ ਕੋਈ ਦੇਖੀ ਹੋਈ?
ਸੀ ਸੀ ਟੀ ਸਰ ਮੈਂ ਕਢਾਈਆਂ, ਫੁਟੇਜ ਹੈਗੀਆਂ। ਜੈਨ ਦੇ ਵਿੱਚ ਆਏ ਨੇ, ਪਤਾ ਨਹੀਂ ਕਿੰਨੇ ਜਾਣੇ ਨੇ, ਜੈਨ ਦੇ ਵਿੱਚੋਂ ਨਿਕਲੇ ਆ, ਇੱਕ ਨੇ ਪਤਾ ਨਹੀਂ ਲੋਕ ਲੂਕ ਤੋੜਿਆ, ਕੀ ਕੀਤਾ, ਮੁੜ ਕੇ ਦਸ ਮਿੰਟ ਵੀ ਨਹੀਂ ਲਾਏ ਹਾਰਡਲੀ ਅਤੇ ਗੱਡੀ ਲੈ ਗਏ। ਜੈਨ ਅੱਗੇ ਜਾ ਰਹੀ ਹੈ ਅਤੇ ਗੱਡੀ ਪਿੱਛੇ ਜਾ ਰਹੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਰ ਹੈਗੀ ਹੈ ਤਕਰੀਬਨ ਤਿੰਨ ਵੱਜ ਕੇ ਤੀਹ ਤੋਂ ਚਾਲੀ ਮਿੰਟ ਦੇ ਵਿੱਚ ਵਿੱਚ ਦੀ।
ਕੰਪਲੇਂਟ ਕੀਤੀ ਸੀ?
ਕੰਪਲੇਂਟ ਸਰ ਮੈਂ ਸਵੇਰੇ ਕੀਤੀ ਹੈ, ਸੌ ਨੰਬਰ 'ਤੇ ਕਾਲ ਕੀਤਾ ਸੀ, ਮੁੜ ਕੇ ਮੈਨੂੰ ਫੋਨ ਆਇਆ ਸੀ ਉੱਧਰੋਂ ਥਾਣੇ ਤੋਂ ਅਤੇ ਉਹ ਲਿਖ ਕੇ ਵਗੈਰਾ ਲੈ ਕੇ ਗਏ ਸਾਰਾ ਡਾਟਾ।
ਤੇ ਆਏ ਤੁਸੀਂ ਸਹੁਰੇ ਜੀ ਆਪਣੇ
ਮੈਂ ਸਹੁਰੇ ਹੀ ਆਇਆ ਸਰ, ਛੱਡਣ ਆਇਆ ਵਾਈਫ ਨੂੰ ਜੀ।
ਅੰਮ੍ਰਿਤਸਰ?